ਇਹ ਬਾਬਾ ਸੁੱਚਾ ਸਿੰਘ ਦਾ ਜਨਮ 1870 ਦੇ ਨੇੜੇ ਤੇੜੇ ਹੋਇਆ ਪਿੰਡ ਸਮਾਂ 'ਚ।
ਠੀਕ ਹੈ ਜੀ।
ਇਹਨਾਂ ਦੀ ਮਾਤਾ ਦਾ ਨਾਮ ਭਾਗ ਸਿੰਘ, ਪਿਤਾ ਦਾ ਨਾਮ ਸੁੰਦਰ ਸਿੰਘ ਵੀ ਲਿਖਿਆ ਤੇ ਕਿਤੇ ਮੰਦਰ ਸਿੰਘ ਵੀ ਕਹਿ ਦਿੰਦੇ ਨੇ।
ਓਕੇ।
ਕਿਉਂ ਇਹ ਕਲਮੀ ਰੂਪ ਜੇ ਦਈਏ ਸੁੰਦਰ ਮੰਦਰ ਦਾ ਇੱਕ ਅੱਧ ਦਾ ਹੀ ਫਰਕ ਹੁੰਦਾ, ਇਸੇ ਕਰਕੇ ਉਸ ਭੁਲੇਖਾ ਜਿਹਾ ਪੈਂਦਾ।
ਅੱਧ, ਹਾਂ। ਠੀਕ ਹੈ ਜੀ।
ਇਹਨਾਂ ਦਾ ਵੱਡਾ ਭਰਾ ਸੀ ਨਰੈਣ ਸਿੰਘ, 5 ਸਾਲ ਵੱਡਾ ਸੀ ਇਹਨਾਂ ਤੋਂ, ਸੁੱਚਾ ਸਿੰਘ ਤੋਂ।
ਠੀਕ ਹੈ ਜੀ। ਠੀਕ ਹੈ।
ਉਹ ਦੋਵੇਂ ਭਰਾਵਾਂ ਦਾ ਇੱਥੇ ਜਨਮ ਹੋਇਆ, ਸਮਾਂ 'ਚ ਰਹੇ। ਹੁਣ ਜਿਹੜੇ ਤੁਸੀਂ ਗੱਲ ਕਰਦੇ ਹੋ ਉਹਨਾਂ ਦੇ ਪਰਿਵਾਰ ਚੋਂ ਪਿੱਛੇ, ਇਹ ਕੀ ਹੋ ਗਿਆ, ਨਰਾਇਣ ਸਿੰਘ ਵਿਆਹਿਆ ਸੀ ਕਮਾਣੇ ਪਹਿਲਾਂ, ਕਮਾਣਾ ਪਿੰਡਾ ਰਤੀਏ ਕੋਲ, ਉਹ ਕਮਾਣੇ ਨਰਾਇਣ ਸਿੰਘ ਵਿਆਹਿਆ ਸੀ, ਸੁੱਚਾ ਸਿੰਘ ਕੁਮਾਰਾ ਸੀ।
ਹਾਂ, ਠੀਕ ਹੈ। ਰਤੀਏ ਕੋਲੇ ਕਮਾਣਾ, ਹਾਂ ਹੈਗਾ। ਹਾਂ
ਉਹ ਇੱਥੇ ਬਸੀ 2-4 ਸਾਲ, ਕਮਾਣੇ ਵਾਲੀ ਜਿਹੜੀ ਨਰਾਇਣ ਸਿੰਘ ਦੇ ਘਰੇ ਸੀ, ਉਹਦੇ ਘਰੇ ਬਣੀ ਨਾ, ਉਹ ਮਤਲਬ ਸ਼ਾਦੀ ਟੁੱਟ ਗਈ, ਅੱਧ ਵਿਚਾਲਾ ਹੋ ਗਿਆ।
ਹਾਂ, ਅੱਛਾ, ਠੀਕ ਹੈ। ਅੱਧ ਵਿਚਾਲਾ ਹੋ ਗਿਆ ਦਾ।
ਸ਼ਾਦੀ ਟੁੱਟਣ ਤੋਂ ਬਾਅਦ ਫਿਰ ਇਹ ਨਰਾਇਣ ਸਿੰਘ ਸੁੱਚਾ ਸਿੰਘ ਦੀ ਮਿੱਤਰਤਾ ਬਣ ਗਈ ਘੁੱਕਰ ਨਾਲ।
ਅੱਛਾ।
ਇੱਕ ਭਾਗ ਸਿੰਘ ਗੰਡੂਆਂ ਦਾ ਬਜ਼ੁਰਗ ਸੀ, ਜਿਹੜਾ ਘੁੱਕਰ ਸੀ ਉਹ ਚਹਿਲਾਂ ਚੋਂ ਸੀ।
ਹਾਂ, ਅੱਛਾ, ਕੁੱਕਰ ਚਹਿਲਾਂ ਚੋਂ ਸੀ, ਠੀਕ ਹੈ।
ਹਾਂ, ਜਿਹੜਾ ਸੁੱਚਾ ਸਿੰਘ ਸੀ ਇਹ ਜਵੰਦਾ ਪਰਿਵਾਰ ਸੀ, ਇਹ ਵੱਖਰੋ ਵੱਖਰੇ ਗੋਤੀ ਸੀ, ਮਿੱਤਰ ਸੀ।
ਜਵੰਦਾ, ਹਾਂ, ਠੀਕ ਹੈ। ਮਿੱਤਰ ਸੀਗੇ
ਫਿਰ ਇਹਨਾਂ ਨੇ ਸੋਚ ਵਿਚਾਰ ਕਰਕੇ ਸੋਚਿਆ ਵੀ ਆਪਾਂ ਰੋਟੀ ਪੱਕਦੀ ਕਰੀਏ ਨਰਾਇਣ ਸਿੰਘ ਦੀ।
ਨਰਾਇਣ ਸਿੰਘ ਦੀ, ਹਾਂ।
ਫਿਰ ਇਹਨਾਂ ਦੇ ਨਾਨਕਾ ਪਿੰਡ ਗਹਿਰੀ ਭਾਗੀ, ਬਚਪਨ ਉੱਥੇ ਗੁਜ਼ਾਰਿਆ ਸੀ ਇਹਨਾਂ ਨੇ।
ਅੱਛਾ
ਉਹ ਗਹਿਰੀ ਭਾਗੀ ਇਹਨਾਂ ਦੇ ਮਾਮੇ ਦੇ ਨੂੰਹ ਸੀ, ਮਾਮੇ ਦੇ ਪੁੱਤਰ ਦੀ ਮੌਤ ਹੋਣ ਤੋਂ ਬਾਅਦ ਉਹ ਬਲਬੀਰ ਕੌਰ ਲਿਆਂਦੀ ਇਹਨਾਂ ਨੇ।
ਅੱਛਾ ਅੱਛਾ, ਮਾਮੇ ਦੀ ਨੂੰਹ ਲਿਆਂਦੀ ਉਰੇ,
ਮਾਮੇ ਦੇ ਨੂੰਹ ਸੁਲਾ ਨਾਲ ਹੀ ਲਿਆਂਦੀ ਸੀ ਉਹ ਬਲਬੀਰ ਕੌਰ।
ਠੀਕ ਹੈ।
ਬੀਰੋ ਵੀ ਕਹਿੰਦੇ ਨੇ ਉਹਨੂੰ, ਬੀਰੋ ਭਾਬੀ ਵੀ ਕਹਿੰਦੇ ਨੇ, ਮਤਲਬ ਬਲਬੀਰੋ ਭਾਬੀ ਵੀ ਕਹਿੰਦੇ ਨੇ।
ਹਾਂ, ਬਲਵੀਰੋ ਭਾਬੀ ਵੀ ਹੈ, ਠੀਕ ਹੈ।
ਉਹਦੇ ਨਾਂ 'ਤੇ ਇੱਕ ਫਿਲਮ ਵੀ ਬਣੀ।
ਠੀਕ ਹੈ।
ਉਹ ਫਿਲਮ ਬੜੀ ਪੁਰਾਣੀ ਆ, ਤਕਰੀਬਨ ਮੇਰਾ ਖਿਆਲ ਹੈ ਵੀ ਉਹ ਫਿਲਮ ਨੂੰ ਹੋ ਗਏ ਹੋਣਗੇ ਘੱਟੋ ਘੱਟ 30 ਸਾਲ।
30 ਸਾਲ, ਹਾਂ
ਉਹ ਬਠਿੰਡੇ ਲੱਗੀ ਸੀ, ਮੈਂ ਪੜ੍ਹਦਾ ਸੀ, ਮੇਰਾ ਵੀ ਜੀਅ ਕਰਿਆ ਵੀ ਪਿੰਡ ਦੀ ਫਿਲਮਾਂ ਮੈਂ ਦੇਖ ਕੇ ਆਵਾਂ।
ਹਾਂ ਹਾਂ ਹਾਂ,
ਮੇਰੇ ਯਾਦ ਨੇ ਸਾਰੀਆਂ ਗੱਲਾਂ, ਮੈਂ ਦੇਖਣ ਵੀ ਗਿਆ ਬਠਿੰਡੇ ਬੱਸ 'ਤੇ, ਮੇਰੇ ਨਾਲ ਭੀਖੀ ਤੋਂ ਮੇਰੇ ਮਿੱਤਰ ਗਏ 2-3, ਵੀ ਸਮਾਂ ਦੀ ਫਿਲਮਾਂ ਬਲਬੀਰੋ ਭਾਬੀ ਆਪਾਂ ਦੇਖੇ, ਪਰ ਨਹੀਂ, ਉਹ ਫਿਲਮ ਦਾ ਤਾਂ ਮੇਲ ਹੀ ਨਹੀਂ ਇਸ ਕਹਾਣੀ ਨਾਲ, ਬਿਲਕੁਲ ਨਹੀਂ, 1% ਵੀ ਨਹੀਂ, 0% ਮੇਲ ਨਹੀਂ।
ਠੀਕ ਹੈ। ਹਾਂ, ਅੱਛਾ, ਸਟੋਰੀ ਨਾਲ ਮੇਲ ਹੀ ਨਹੀਂ ਹੈਗਾ।
ਮੈਂ ਦੇਖੀ ਹੋਈ ਆ ਫਿਲਮ, ਉਹ ਤੋਂ ਬਾਅਦ ਮੈਂ ਇੱਥੇ ਵੀ ਦੇਖੀ ਆ, ਤੇ ਉਹ ਬਲਬੀਰੋ ਭਾਬੀ ਫਿਲਮ ਦੇ ਤਾਂ ਜਿਹੜੇ ਨੇ ਹੋਰ ਹੀ ਸਿਸਟਮ ਨੇ ਸਮਾਂ ਨਾਲ ਬਸ।
ਅੱਛਾ, ਠੀਕ ਹੈ। ਮਤਲਬ ਉਹ ਵੈਸੀ ਬਲਵੀਰੋ ਭਾਬੀ ਨਾਂ ਰੱਖਤਾ, ਪਰ ਇਤਿਹਾਸ ਨਾਲ ਮੈਚ ਨਹੀਂ ਕਰਦੀ ਉਹ।
ਹਾਂ, ਉਹ ਤਾਂ ਇੱਕ ਉਹਨਾਂ ਨੇ ਮਤਲਬ ਆਪਣਾ ਨਾਮ ਰੱਖ ਲਿਆ, ਉਹ ਮਤਲਬ ਉਹਨੂੰ ਪ੍ਰਮੋਟ ਕਰਨ ਵਾਸਤੇ ਕਹਿ ਲਓ।
ਪ੍ਰਮੋਟ ਕਰਨ ਵਾਸਤੇ, ਠੀਕ ਹੈ ਜੀ। ਪਰ ਅੱਜ ਫਿਰ ਅਸਲੀਅਤ ਸੁਣਾਓ ਕੀ ਹੈ?
ਹਾਂ, ਅਸਲੀਅਤ ਇਹ ਆ ਵੀ ਇਹ ਦੋਵੇਂ ਭਰਾ ਸਮਾਂ ਦੇ ਜੰਪਲ ਸੀ।
ਹਾਂ, ਠੀਕ ਹੈ।
ਇਹ ਬਚਪਨ 'ਚ ਰਹੇ ਇਹ ਆਪਦੇ ਨਾਨਕੇ ਪਿੰਡ ਗਹਿਰੀ।
ਅੱਛਾ।
ਗਹਿਰੀ ਤੋਂ ਆ ਕੇ ਫਿਰ ਇਹ ਪਹਿਲਵਾਨੀ ਦੇ ਗੁਰ ਸਿੱਖਣ ਲੱਗ ਗਿਆ ਸੁੱਚਾ ਸਿੰਘ।
ਹਾਂ
ਇੱਥੇ ਘੁੱਕਰ ਨੂੰ ਵੀ ਸਿੱਖਿਆ ਤੇ ਇਹ ਪਹਿਲਵਾਨ ਘੁੱਕਰ ਨੂੰ ਮੱਲ ਵੀ ਕਹਿਣ ਲੱਗ ਗਏ।
ਹਾਂ, ਠੀਕ ਹੈ।
ਇਹ ਜਦੋਂ ਇਕੱਠੇ ਰਹਿਣ ਲੱਗ ਗਏ, ਇਕੱਠੇ ਰਹਿਣ ਤੋਂ ਬਾਅਦ ਫਿਰ ਇਹ ਬਲਬੀਰੋ ਨੂੰ ਜਦੋਂ ਲਿਆਏ, ਜਿਹੜੀ ਮੈਂ ਕਹਾਣੀ ਦੱਸੀ ਆ ਤੁਹਾਨੂੰ, ਉਹ ਘੁੱਕਰ ਸੀ ਜਿਹੜਾ, ਉਹਦੀ ਨੀਤ ਫਿੱਟ ਗਈ ਬਲਬੀਰ ਕੌਰ ਤੇ।
ਹਾਂ ਹਾਂ,
ਦਰਅਸਲ ਕਹਾਣੀ ਇਹ ਆ, ਉਹ ਬਲਬੀਰੋ ਭਰ ਜਵਾਨ ਤੀ, ਘੁੱਕਰ ਵਿਆਹਿਆ ਵਰਿਆ ਸੀ, ਸ਼ਾਦੀਸ਼ੁਦਾ ਸੀ, ਉਹਦੀ ਇਹ ਤੇ ਨੀਤ ਮਾੜੀ ਹੋ ਗਈ।
ਅੱਛਾ, ਠੀਕ ਹੈ। ਹਾਂ, ਸ਼ਾਦੀਸ਼ੁਦਾ ਸੀ, ਉਮਰ ਦੀ ਮੈਚਿੰਗ ਨਾ ਹੋਣ ਕਰਕੇ ਲਾ ਲਓ, ਜਾਂ
ਹਾਂ, ਉਹ ਮਤਲਬ ਕੋਈ ਸੰਬੰਧ ਬਣਾਉਣ ਦੀ, ਮਾੜੇ ਸੰਬੰਧ ਬਣਾਉਣ ਦੀ ਸੋਚਣ ਲੱਗ ਗਿਆ।
ਸੋਚਣ ਲੱਗ ਗਿਆ, ਠੀਕ ਹੈ।
ਅਖੀਰ ਉਹਨੇ ਬਣਾ ਲਏ।
ਠੀਕ ਹੈ।
ਜਦੋਂ ਮਾੜੇ ਸੰਬੰਧ ਬਣ ਜਾਣ ਬੰਦੇ ਨੂੰ ਖਤਰਾ ਹੁੰਦਾ। ਫਿਰ ਇਹਨਾਂ ਨੂੰ ਦੋਵੇਂ ਭਰਾ ਘੁੱਕਰ ਨੂੰ ਸੁੱਚੇ ਤੋਂ ਖਤਰਾ ਹੋ ਗਿਆ।
ਅੱਛਾ, ਕੁੱਕਰ ਨੂੰ ਤੇ ਬਲਵੀਰੋ ਭਾਬੀ ਨੂੰ।
ਹਾਂ, ਬਲਵੀਰੋ ਭਾਬੀ ਨੂੰ ਤੇ ਸੁੱਚੇ ਨੂੰ ਘੁੱਕਰ ਤੋਂ ਖਤਰਾ ਹੋ ਗਿਆ ਵੀ ਹੁਣ ਇਹ ਆਪਾਂ ਨੂੰ ਮਾਰੂ, ਕਿਉਂਕਿ ਖੋਟ ਸੀ ਨਾ ਮਨ 'ਚ, ਵੇਲੇ ਕੁ ਵੇਲੇ ਜਾਂਦਾ ਸੀ।
ਹਾਂ ਹਾਂ, ਜਾਂਦਾ ਸੀ ਕੁੱਕਰ।
ਚਲੋ ਇਹਨਾਂ ਨੇ ਇਹਨੂੰ ਰਸਤੇ 'ਚੋਂ ਪਰਾਂ ਕਰਨ ਵਾਸਤੇ ਇੱਕ ਬਿਉਂਤ ਬਣਾਈ ਵੀ ਆਪਾਂ ਹੋਈਏ ਨਾ ਤਾਂ ਇਹਨੂੰ ਪਰੇ ਕਰੀਏ ਕਿਸੇ ਤਰੀਕੇ।
ਹਾਂ ਹਾਂ, ਸੁੱਚੇ ਨੂੰ।
ਹਾਂ, ਉਹ ਬਲਬੀਰੋਂ ਤੇ ਘੁੱਕਰ ਨੇ ਬਿਉਂਤ ਬਣਾਈ। ਘੁੱਕਰ ਨੇ ਕਿਹਾ ਵੀ ਚੱਲ ਆਪਾਂ ਫੌਜ 'ਚ ਭਰਤੀ ਹੋਈਏ।
ਅੱਛਾ, ਉਸ ਟਾਈਮ ਤਾਂ ਅੰਗਰੇਜ਼ਾਂ ਦੀ ਫੌਜ 'ਚ ਹੀ ਹੋਏ।
ਉਸ ਟਾਈਮ ਅੰਗਰੇਜ਼ਾਂ ਦਾ ਰਾਜ ਤੇ ਬੁਢਲਾਡੇ ਭਰਤੀ ਸੀ, ਬੁਢਲਾਡੇ ਭਰ ਕਰਾ ਦੇ ਯਾਰ, ਉਹ ਸੁਣ ਲੱਗ ਗਏ।
ਹਾਂ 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 ਹਾਂ।
ਬੁਢਲਾਡੇ ਭਰਤੀ ਸੀ, ਬੁਢਲਾਡੇ ਬਾਗੇ ਇਹ ਸੁੱਚੇ ਘੁੱਕਰ ਦੇ ਮਨ 'ਚ ਖੋਟ ਤੀ, ਸੁੱਚਾ ਤਾਂ ਅੱਗੇ ਲਾਤਾ ਪਿੱਛੇ ਲੱਗ ਗਿਆ।
ਅੱਛਾ।
ਜਦੋਂ ਸੁੱਚਾ ਭਰਤੀ ਕਰ ਲਿਆ, ਆਪ ਘਰ ਨੂੰ ਭੱਜਿਆ ਆ।
ਓਹੋ, ਠੀਕ ਹੈ।
ਅੱਛਾ, ਉਦੋਂ ਕੀ ਹੁੰਦਾ ਇਨ ਟਾਈਮ ਜਦੋਂ ਭਰਤੀ ਕਰ ਲੈਂਦੇ ਉਹਨੂੰ ਛੁੱਟੀ ਨਾ ਦਿੰਦੇ।
ਹਾਂ
ਇਹਨੂੰ ਰੰਗਰੂਟੀ ਵਾਸਤੇ ਲੈ ਗਏ ਫਿਰੋਜ਼ਪੁਰ ਸੁੱਚੇ ਸੂਰਮੇ ਨੂੰ, ਤੇ ਉਹ ਘੁੱਕਰ ਘਰੇ ਆ ਗਿਆ, ਮੌਜ ਬਣ ਗਈ।
ਹਾਂ। ਅੱਛਾ, ਮੌਜ ਬਣ ਗਈ।
ਅੱਛਾ, ਇੱਧਰ ਕੀ ਹੋਇਆ, ਜਦੋਂ ਭਾਗ ਸਿੰਘ ਨੇ ਨਰੈਣੇ ਨੇ ਅੱਖੀਂ ਦੇਖਿਆ ਸਾਰਾ ਕੁਛ, ਉਹ ਤੋਂ ਝੱਲਿਆ ਨਾ ਗਿਆ।
ਹੂੰ। ਹਾਂ।
ਉਹਨੇ ਫੌਜ 'ਚ ਇੱਕ ਚਿੱਠੀ ਲਿਖੀ।
ਅੱਛਾ, ਸੁੱਚੇ ਸਿੰਘ ਸੂਰਮੇ ਨੂੰ।
ਹਾਂ, ਕਾਲੂ ਮੱਲ ਸੇਠ ਹੁੰਦਾ ਕੋਈ ਸਾਡੇ ਪਿੰਡ ਦਾ ਪੁਰਾਣਾ ਸੇਠ ਦੱਸਦੇ ਨੇ, ਉਹ ਤੋਂ ਚਿੱਠੀ ਲਿਖਾਈ ਵੀ ਤੂੰ ਚਿੱਠੀ 'ਚ ਲਿਖ ਦੇ।
ਅੱਛਾ, ਲਿਖਾਈ।
ਉਹਨੇ ਚਿੱਠੀ 'ਚ ਹਾਲ ਹਵਾਲ ਲਿਖਤਾ ਵੀ ਆਪਣੇ ਘਰੇ ਤਾਂ ਮਾਲਕ ਘੁੱਕਰ ਬਣ ਗਿਆ ਪੰਜਾਬੀ 'ਚ, ਵੀ ਮੈਨੂੰ ਤਾਂ ਬਹੁਤ ਔਖਾ ਚੱਲਣਾ ਭਰਾਵਾ, ਮੈਨੂੰ ਤਾਂ ਬਰਦਾਸ਼ਤ ਨਹੀਂ ਹੁੰਦਾ ਮੈਥੋਂ।
ਠੀਕ ਹੈ। ਹਾਂ ਹਾਂ।
ਇੱਥੋਂ ਸ਼ੁਰੂ ਹੋ ਗਈ ਫਿਰ ਇਹਦੀ ਕਹਾਣੀ।
ਠੀਕ ਹੈ।
ਉਹਨੇ ਚਿੱਠੀ ਪੜ੍ਹੀ, ਚਿੱਠੀ ਪੜ੍ਹ ਕੇ ਉਹਨੇ ਨਾਂ ਨੂੰ ਕਟਾਉਣਾ ਚਾਹਿਆ, ਨਾਂ ਨਾ ਕੱਟਿਆ ਗਿਆ ਉਹਦਾ।
ਹਾਂ ਹਾਂ।
ਉਹ ਫੌਜੀ ਅਫਸਰ ਨੇ ਨਾਂ ਨਾ ਕੱਟਿਆ।
ਨੌ ਨਾ ਕੱਟਿਆ।
ਜਦੋਂ ਨਾਂ ਨਾ ਕੱਟਿਆ, ਵਿਚਾਰਾ ਬਹਿ ਗਿਆ ਵੀ ਚੱਲ ਹੁਣ ਕੀ ਕਰੀਏ।
ਹਾਂ ਹਾਂ
ਉਹ ਇੱਕ ਉਹ ਵੀ ਆਉਂਦਾ ਵੀ ਹਾਂ, ਗਾਣਿਆਂ 'ਚ ਵੀ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ ਗੱਲਾਂ।
ਹਾਂ ਹਾਂ ਹਾਂ
ਨਾਂ ਨਾ ਕੱਟਿਆ। ਫਿਰ ਉੱਥੇ ਕੀ ਹੋਇਆ ਇਨ ਟਾਈਮ, ਉੱਥੇ ਅੱਗ ਲੱਗ ਗਈ ਫੌਜ ਦੇ ਕੁਆਟਰਾਂ 'ਚ।
ਹਾਂ। ਅੱਛਾ।
ਅੱਗ ਲੱਗਣ ਤੋਂ ਬਾਅਦ ਜਦੋਂ ਅੱਗ ਲੱਗੀ, ਉਹ ਫੌਜੀ ਇਕੱਠੇ ਹੋ ਗਏ, ਸਾਰਾ ਕੁਛ ਹੋ ਗਿਆ।
ਹਾਂ।
ਕਿਸੇ ਅਫਸਰ ਦੀ ਮੇਮ ਤੇ ਬੱਚੇ ਅੰਦਰ ਰਹਿ ਗਏ ਉਹ ਕੁਆਟਰਾਂ 'ਚ, ਹੋਰ ਤਾਂ ਨਿਕਲ ਨੁਕਲ ਗਏ।
ਅੱਛਾ। ਹਾਂ
ਉਹ ਚੀਰ ਪੈ ਗਿਆ, ਕਿਸੇ ਨੇ ਕੱਢੇ ਨਾ। ਸੁੱਚਾ ਸੂਰਮਾ ਕਹਿੰਦੇ ਗਿੱਲਾ ਕੰਬਲ ਲੈ ਗਿਆ, ਨਾਲੇ ਤਾਂ ਮੇਮ ਕੱਢ ਲਿਆਂਦੀ ਨਾਲੇ ਬੱਚੇ।
ਹਾਂ। ਬੱਚੇ ਕੱਢ ਲਿਆਂਦੇ।
ਉਹ ਬਾਹਰ ਆ ਗਿਆ ਲੈ ਕੇ, ਜਿਉਂਦੇ ਕੱਢ ਲਏ।
ਹਾਂ।
ਉਹ ਅਫਸਰ ਖੁਸ਼ ਹੋ ਗਿਆ।
ਠੀਕ ਹੈ।
ਅਫਸਰਾਂ ਦਾ ਵੀ ਸੁੱਚਾ ਸਿੰਘ ਮੰਗੋ ਕਿਆ ਨਾਮ ਮੰਗਤੇ ਹੋ।
ਹਾਂ ਹਾਂ
ਹੁਣ ਇਹਦੇ ਮਨ 'ਚ ਉਹ ਗੱਲ ਚੱਲੀ ਜਾਂਦੀ ਸੀ, ਇਹ ਆਦਾ ਵੀ ਮੈਨੂੰ ਤਾਂ ਜੀ ਛੁੱਟੀ ਦੇ ਦਿਓ, ਨਹੁੰ ਕੱਟੋ ਜੀ, ਛੁੱਟੀ ਨਹੁੰ ਕੱਟੋ ਮੇਰਾ।
ਹਾਂ, ਵੀ ਛੁੱਟੀ ਵਾਲੀ। ਹਾਂ। ਅੱਛਾ, ਨੌ ਕੱਟੋ ਬਸ। ਹਾਂ।
ਉਹ ਆਦਾ ਬਾਬਾ ਜੀ ਵਾਹ, ਮੈਂ ਰੈਂਕ ਦੇਣੇ ਨੇ, ਇਹ ਕੀ ਗੱਲ ਹੋਈ ਤੈਨੂੰ?
ਹੂੰ। ਹਾਂ, ਇਹ ਤਾਂ ਹਾਂ ਉਲਟੇ ਚੱਲ ਪਿਆ ਕੰਮ।
ਹਾਂ, ਉਲਟ ਚੱਲ ਪਿਆ। ਕਹਿੰਦਾ ਨਹੀਂ ਬਸ ਮੈਨੂੰ ਨਹੀਂ ਪਤਾ। ਉਹ ਗੱਲ ਉਹ ਸੀ ਵਿੱਚ ਵਿਚਾਲੇ ਜਿਹੜੀ ਆਪਾਂ ਕਰੀ ਆ।
ਹਾਂ, ਕਰੀ ਆ। ਹਾਂ ਹਾਂ।
ਉਹ ਫਿਰ ਉੱਥੋਂ ਨੌ ਕਟਾ ਕੇ ਆ ਗਿਆ।
ਠੀਕ ਹੈ।
ਨੌ ਕਟਾ ਕੇ ਜਦੋਂ ਆਇਆ, ਉੱਥੋਂ ਇੱਕ ਰਫਲ, ਇਹ ਪਤਾ ਨਹੀਂ ਤਾਂ ਲਾਇਸੈਂਸ ਕਿਵੇਂ ਬਣਿਆ ਕਿਵੇਂ ਨਾ, ਉਹਦੇ ਬਾਰੇ ਜਾਣਕਾਰੀ ਨਹੀਂ, ਰਫਲ ਲੈ ਕੇ ਆਇਆ ਜਣੀ।
ਹਾਂ। ਠੀਕ ਹੈ।
ਇੱਕ ਰਫਲ ਸੀ ਇਹਦੇ ਕੋਲੇ ਦਨਾਲੀ।
ਹਾਂ, ਠੀਕ ਹੈ।
ਇਹ ਆ ਗਿਆ ਪਿੰਡ।
ਹਾਂ।
ਪਿੰਡ ਆ ਕੇ ਇਹਨੇ ਸੁਨੇਹੇ ਸਨੂਹੇ ਲਾਏ ਬਹੁਤ ਬੰਦਿਆਂ ਨੂੰ ਵੀ ਯਾਰ ਉਹਨੂੰ ਹਟਾਓ।
ਹੂੰ।
ਪਤਾ ਤਾਂ ਲੱਗ ਹੀ ਗਿਆ ਸੀ ਕਹਾਣੀ ਦਾ ਸਾਰੀ ਦਾ।
ਕਹਾਣੀ ਦਾ। ਹਾਂ ਹਾਂ ਹਾਂ।
ਉਹ ਵੀ ਪਾਸਾ ਵੱਟਣ ਲੱਗ ਗਿਆ ਸੀ ਇਹ ਤੋਂ ਘੁੱਕਰ। ਚਲੋ ਘੁੱਕਰ ਹਟਿਆ ਨਾ।
ਹੂੰ ਹੂੰ।
ਘੁੱਕਰ ਜਦੋਂ ਹਟਿਆ ਨਾ, ਫਿਰ ਇਹਨੇ ਇੱਕ ਦਿਨ ਉਹ ਤਾਕ ਲਾ ਕੇ ਮਾਰਤਾ।
ਠੀਕ ਹੈ।
ਨਾਲੇ ਤਾਂ ਮਾਰਤਾ ਉਹ, ਨਾਲੇ ਮਾਰਤੀ ਬਲਵੀਰ।
ਅੱਛਾ, ਮਾਰਨ ਦੀ ਆਪਾਂ ਥੋੜ੍ਹੀ ਜਿਹੀ ਇੱਥੇ ਰੋਕਾਂਗੇ ਗੱਲ। ਜੇ ਮੈਂ ਮਾਰਨ ਦੀ ਗੱਲ ਆਉਂਦੀ ਆ, ਗਾਣਿਆਂ ਦੇ ਵਿੱਚ ਵੀ ਖਾੜਾ ਲੱਗਿਆ ਹੋਇਆ ਸੀ, ਉਹ ਕਹਾਣੀ ਕੀ ਸੀ?
ਉਹ ਕਹਾਣੀ ਇਹ ਆ ਵੀ ਜਦੋਂ ਕਿਤੇ ਤੁਕਬੰਦੀ ਲਿਖਣੀ ਆ, ਗਾਣੇ ਲਿਖਣੇ ਨੇ, ਉਦੋਂ ਥੋੜ੍ਹਾ ਮਸਾਲਾ ਲਾਉਣਾ ਪੈਂਦਾ।
ਹਾਂ ਹਾਂ। ਲਾਉਣਾ ਪੈਂਦਾ, ਹਾਂ।
ਪਰ ਇਸ ਤਰ੍ਹਾਂ ਦੀ ਕੋਈ ਸੱਚਾਈ ਮਿਲੀ ਨਹੀਂ ਵੀ ਖਾੜੇ ਲੱਗੇ 'ਚ ਕੋਈ ਬੰਦੇ ਮਾਰੇ ਹੋਣ ਜਾਂ ਲੋਕਾਂ ਨੇ ਮਾਰਨ ਦਿੱਤੇ ਹੋਣ।
ਠੀਕ ਹੈ।
ਹੁਣ ਆਪਾਂ ਉਰੇ ਆ 10 ਬੰਦੇ ਬੈਠੇ ਆ, ਮੇਰੇ ਖਿਆਲ ਜੇ ਕੋਈ ਮੈਨੂੰ ਮਾਰੇ ਤੁਸੀਂ ਮਾਰਨ ਦਿੰਦੇ ਨਹੀਂ, ਰੋਕ ਦਿਓ ਵੀ ਇਸ ਤਰ੍ਹਾਂ ਦੀ ਗੱਲ ਕੋਈ ਇਤਿਹਾਸ 'ਚ ਤਾਂ ਨਹੀਂ ਆਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਰੋਕਾਂਗੇ।
ਚਲੋ ਉਹਨੇ ਦੋ ਕਤਲ ਕਰਤੇ, ਦੋਏ ਕਤਲ ਕਰਕੇ ਉਹ ਭਗੌੜਾ ਹੋ ਗਿਆ।
ਅੱਛਾ, ਠੀਕ ਹੈ ਜੀ। ਹਾਂ।
ਭਗੌੜਾ ਹੋਣ ਤੋਂ ਬਾਅਦ ਉਹ ਇੱਥੋਂ ਕਿਤੇ ਭੱਜ ਕੇ ਬਿੰਗੜ ਪਿੰਡ ਵਗ ਗਿਆ।
ਅੱਛਾ।
ਬਿੰਗੜ ਪਿੰਡ ਉੱਥੇ ਡਾਲੀ ਡੂਲੀ ਕਰਨ ਲੱਗ ਗਿਆ। ਬਿੰਗੜ ਪਿੰਡ ਹਰਿਆਣੇ ਦੀ ਹੱਦ ਤੇ ਪੈਂਦਾ, ਤੁਸੀਂ ਕਦੇ ਜਾਓ
ਫਤਿਹਾਬਾਦ ਕੋਲੇ ਤਾਂ ਨਹੀਂ? ਹਾਂ ਹਾਂ, ਬਿੰਗੜ, ਹਾਂ ਠੀਕ ਹੈ, ਠੀਕ ਹੈ ਜੀ।
ਫਤਿਹਾਬਾਦ ਕੋਲੇ ਪੈਂਦਾ ਉਹ ਬਿੰਗੜ। ਉਹ ਬਿੰਗੜ ਪਿੰਡ ਦੇ ਵਿੱਚ ਜਾ ਕੇ ਇਹਨੇ ਦੱਸਿਆ ਨਹੀਂ, ਡਾਲੀ ਕਰਨ ਲੱਗ ਗਿਆ, ਡੇਰੇ ਤੇ ਬੈਠ ਗਿਆ, ਚਲੋ ਟਾਈਮ ਪਾਸ ਲੱਗ ਗਿਆ ਕਰਨ।
ਠੀਕ ਹੈ।
ਇੱਕ ਗੱਲ ਵਿਚਾਲੇ ਰਹਿ ਗਈ, ਇਦੋਂ ਪਹਿਲਾਂ ਇਹ ਡਾਕੂਆਂ ਨਾਲ ਲੱਗਿਆ ਸੀ ਬਾਬਾ, ਡਾਕੂ ਚੇਮਨ ਤੀ ਉਹਦਾ ਮਸ਼ਹੂਰ।
ਅੱਛਾ ਅੱਛਾ, ਡਾਕੂ ਚਿਮਨ,
ਹਾਂ, ਡਾਕੂਆਂ ਨਾਲ ਰਿਹਾ ਇਹ ਸਾਲ 2 ਸਾਲ, ਪਰ ਇਹਦੀ ਵਿਧ ਨਹੀਂ ਖਾਧੀ ਡਾਕੂਆਂ ਨਾਲ, ਮਾਈਂਡ ਨਹੀਂ ਮਨ ਇਹਦਾ, ਮਾਈਂਡ ਇਹਦਾ ਰਲਿਆ ਨਹੀਂ।
ਠੀਕ ਹੈ। ਮਨ ਨਹੀਂ ਮੰਨਿਆ, ਹਾਂ ਰਲਿਆ ਨਹੀਂ।
ਇਹ ਫਿਰ ਉੱਥੇ ਬਿੰਗੜ ਡੇਰੇ ਤੇ ਬੈਠ ਗਿਆ।
ਠੀਕ ਹੈ।
ਡੇਰੇ ਤੇ ਬੈਠ ਕੇ ਫਿਰ ਇਹਨੇ ਡੇਰੇ ਤੇ ਡਾਲੀ ਦੀ ਸੇਵਾ ਕਰੀ। ਉੱਥੇ ਕੀ ਹੋਣ ਲੱਗ ਗਿਆ, ਉਸ ਟਾਈਮ ਬੁੱਚੜ ਕੋਈ ਗਾਈਆਂ ਗੂਈਆਂ ਕਿਸੇ ਲੋਟ ਲਿਜਾਂਦੇ, ਕੱਟ ਵੱਢ ਕਰਦੇ ਗਾਈਆਂ ਦੀ, ਜਿਹੜਾ ਆਉਂਦਾ ਹੁਣ ਵੀ ਚਲੋ ਗਾਈਆਂ ਗੂਈਆਂ ਦਾ ਚੱਲਦਾ ਇਸ ਤਰ੍ਹਾਂ ਦਾ।
ਹਾਂ ਹਾਂ, ਜੋ ਇਤਿਹਾਸ ਦੇ ਵਿੱਚ ਆਉਂਦਾ ਵੀ ਆਪਾਂ, ਹਾਂ ਹੁਣ ਵੀ, ਹਾਂ
ਉਹ ਜਦੋਂ ਕਿਸੇ ਮਾਤਾ ਨੇ ਕਹਿਤਾ ਵੀ ਸਾਡੇ ਤਾਂ ਬਾਬਾ ਇੱਥੇ ਬੜਾ ਨਰਕ ਹੁੰਦਾ, ਰੋਜ਼ ਗਾਈਆਂ ਵੱਢਦੇ ਨੇ, ਉਹ ਕਹਿੰਦਾ ਮੈਨੂੰ ਦਿਖਾਓ ਕਿਤੇ ਬੁੱਚੜ ਟੱਕਰ ਕੇ ਖੈਬੜ ਗਿਆ।
ਹਾਂ ਹੂੰ
ਉਹ 2-4 ਬੁੱਚੜਾਂ ਦੇ ਵੀ ਗਲ ਵੱਢੇ ਗਏ ਉੱਥੇ ਤੋਂ ਆਮ ਦੇਸੀ ਖਾਪਰੇ ਨਾਲ।
ਅੱਛਾ, ਹਾਂ
ਉਹ ਫਿਰ ਉਹ ਡੇਰੇ ਵਾਲਿਆਂ ਨੇ ਵੀ ਕਹਿਤਾ ਵੀ ਬਾਬਾ ਤੇਰਾ ਨਹੀਂ ਹੁਣ ਇੱਥੇ ਵੇਲਾ ਪੁਰਾ, ਤੂੰ ਜਾ।
ਹਾਂ, ਅੱਛਾ, ਹਾਂ
ਫਿਰ ਇਹ ਉੱਥੋਂ ਕੀ ਹੋਇਆ, ਇਹ ਰਿਹਾਊ ਡੱਸ ਕੇ ਕੋਈ ਮਿੱਤਰ ਇਹਦਾ ਮਹਾਂ ਸਿੰਘ ਆਇਆ ਸੀ ਫੌਜ ਚੋਂ।
ਹਾਂ
ਉਹ ਮਹਾਂ ਸਿੰਘ ਵੀ ਰਿਟਾਇਰਡ ਫੌਜੀ ਸੀ, ਉਹਦੇ ਕੋਲੇ ਆ ਗਿਆ।
ਹਾਂ,
ਉਹਨੂੰ ਇਹਨੇ ਮਿੱਤਰ ਪਿਆਰੇ ਸਾਰੀ ਗੱਲ ਦੱਸਤੀ ਵੀ ਪਹਿਲਾਂ ਮੈਂ ਭਰਜਾਈ ਮਾਰੀ, ਫਿਰ ਉਹਦਾ ਮਿੱਤਰ ਵੀ ਮਾਰਿਆ, ਫਿਰ ਮੈਂ ਇੱਥੇ ਆ ਗਿਆ, ਮੈਥੋਂ ਬੁੱਚੜ ਮਾਰੇ ਗਏ, ਵੀ ਹੁਣ ਕਰਕੇ ਮੈਂ ਯਾਰ ਇੱਥੇ ਤੇਰੇ ਕੋਲੇ ਆਇਆ।
ਅੱਛਾ ਵੀ ਐਂ ਕਹਾਣੀ ਬਣੀ। ਹਾਂ ਹੂੰ ਹਾਂ, ਤੇਰੇ ਕੋਲੇ ਆਇਆ, ਹਾਂ ਹਾਂ।
ਉਹ ਡਰ ਗਿਆ। ਥਾਣਾ ਲੱਗਦਾ ਹੁੰਦਾ ਉਦੋਂ ਸਭ ਤੋਂ ਪਹਿਲਾਂ ਇਸ ਮਾਂ ਨੂੰ ਥਾਣਾ ਇਤਿਹਾਸ 'ਚ ਵੀ ਮੈਂ ਪੜ੍ਹਾ ਲਿਆ, ਥਾਣਾ ਸਾਨੂੰ ਸੁਨਾਮ ਲੱਗਦਾ ਹੁੰਦਾ।
ਅੱਛਾ, ਪਹਿਲਾਂ ਸੁਨਾਮ ਸੀਗਾ, ਠੀਕ ਹੈ।
ਹਾਂ, ਸੁਨਾਮ ਉੱਥੇ ਕੋਈ ਥਾਣੇਦਾਰ ਸੀ ਮੁਸਲਮਾਨ ਭਰਾ ਮੋਮਨ, ਮੋਮਨ ਖਾਂ, ਉਹਨੇ ਮੁਖਬਰੀ ਕਰਤੀ ਜਾ ਕੇ ਵੀ ਮੇਰੇ ਬੈਠਾ ਇੱਕ ਬੰਦਾ, ਤੇ ਰਾਜ ਉਦੋਂ ਪਟਿਆਲੇ ਵਾਲੇ ਰਾਜੇ ਦਾ ਸੀ, 1800 ਦੇ ਨੇੜੇ, ਮਤਲਬ 1880-90 ਦੇ ਉੱਥੇ ਉਹਦਾ ਰਾਜ ਸੀ।
ਹਾਂ ਹਾਂ ਹਾਂ, ਰਾਜੇ ਦਾ ਸੀ, ਠੀਕ ਹੈ, ਠੀਕ ਹੈ,
ਇਹਨੇ ਜੀ ਗ੍ਰਿਫਤਾਰ ਕਰਾਤਾ।
ਓਕੇ।
ਜਦੋਂ ਰਾਜੇ ਨੇ ਇਹਦੇ ਬਾਰੇ ਸੁਣਿਆ, ਸਾਰਾ ਪੜਤਾਲ ਕਰੀ ਵੀ ਬੰਦਾ ਕਿਸ ਤਰ੍ਹਾਂ ਦਾ, ਰਾਜਾ ਮਤਲਬ ਪ੍ਰਭਾਵਿਤ ਹੋ ਗਿਆ।
ਹਾਂ ਵੀ ਕਿਵੇਂ ਕੀ ਕਹਾਣੀ, ਹਾਂ
ਰਾਜੇ ਨੇ ਇਹਨੂੰ ਬਾਜਤ ਬਰੀ ਕਰਤਾ।
ਅੱਛਾ, ਠੀਕ ਹੈ।
ਬਾਜਤ ਬਰੀ ਕਰਕੇ ਇੱਥੇ ਮਾਘ 'ਚ ਡੇਰਾ ਲੱਗਦਾ ਭੀਖੀ ਗੁੱਦੜ ਸ਼ਾਹ ਦਾ।
ਹਾਂ
ਇਹ ਡੇਰੇ ਤੇ ਮਤਲਬ ਮੇਲੇ 'ਚ ਆ ਗਿਆ, ਮੇਲੇ ਤੋਂ ਇਹ ਘਰੇ ਆ ਗਿਆ।
ਹਾਂ, ਠੀਕ ਹੈ,
ਘਰੇ ਆ ਕੇ ਇਹ ਵਧੀਆ ਰਹਿਣ ਸਹਿਣ ਲੱਗ ਗਿਆ, ਸਾਰਾ ਕੁਝ ਛੱਡ ਕੇ ਦੋਏ ਭਰਾ ਆਪਦਾ ਜੀਵਨ ਬਸਰ ਕਰਨ ਲੱਗ ਗਏ।
ਠੀਕ ਹੈ। ਬੱਚਾ ਬੇਟੀ ਸੀ ਨਰੈਣੇ ਕੋਲੇ ਹੈ?
ਨਾ ਨਾ, ਬੱਚਾ ਤਾਂ ਹੋਇਆ ਹੀ ਨਹੀਂ ਨਾ, ਬੱਚਾ ਤਾਂ ਹੋਇਆ ਨਾ।
ਅੱਛਾ, ਹੋਈ ਨਹੀਂ, ਠੀਕ ਹੈ।
ਉਹ ਬਲਬੀਰ ਕੌਰ ਐਵੇਂ ਮਾਰਤੀ ਬਿਨਾਂ ਬੱਚੇ ਤੋਂ, ਪਹਿਲਾ ਵਿਆਹ ਟੁੱਟ ਗਿਆ ਸੀ, ਬੱਚਾ ਤਾਂ ਹੈ ਹੀ ਨਹੀਂ ਸੀ।
ਹਾਂ, ਪਿਆਰ ਟੁੱਟਿਆ, ਠੀਕ ਹੈ, ਹੈ ਹੀ ਨਹੀਂ ਸੀ, ਓਕੇ।
ਚੱਲ ਦੋਏ ਭਰਾ ਰਹਿਣ ਲੱਗੇ। ਫੇਰ ਕੋਈ ਇਹਦਾ ਨਾ ਇਹ ਮਾਮੇ ਦੇ ਇਹਦੇ ਮਤਲਬ ਨਾਨਕਿਆਂ ਚੋਂ ਭਤੀਜਾ ਲੱਗਦਾ ਸੰਤ ਸਿੰਘ, ਸ਼ਾਇਦ ਆਹ ਜਿਹੜੀ ਸਮਾਧ ਹੈ ਇਹ ਸੰਤ ਸਿੰਘ ਨੇ ਬਣਵਾਈ ਆ, ਉਹ ਤੇ ਨਾਂ ਆ ਸੰਤ ਸਿੰਘ ਦਾ, ਇਹ ਤੇ ਨਾਂ ਵੀ ਇਹ 60 ਸਾਲ ਪੁਰਾਣੀ ਆ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਮਤਲਬ ਸੰਤ ਸਿੰਘ ਆਇਆ, ਆ ਕੇ ਆਂਹਦਾ ਵੀ ਚਾਚਾ ਮੇਰੀ ਮਾਤਾ ਬਦਚਲਣ ਹੋ ਗਈ, ਉਹ ਤਾਂ ਆਪ ਗੱਜਣ ਬੈਲੀ ਦੇ ਰਹਿੰਦੀ ਆ, ਮਾਮੇ ਦੀ ਨੂੰਹ ਮਤਲਬ।
ਅੱਛਾ, ਮਾਮੇ ਦੀ ਨੂੰਹ, ਠੀਕ ਹੈ।
ਇਹ ਆਂਹਦਾ ਯਾਰ ਕੋਈ ਕਿਧਰੇ ਜਾਵੇ, ਅਸੀਂ ਤਾਂ ਨਹੀਂ ਹੁਣ, ਮੈਂ ਤਾਂ ਬਥੇਰੇ ਮਰ ਮੁਰ ਗਏ, ਮੈਂ ਨਹੀਂ।
ਅਸੀਂ ਤਾਂ ਨਹੀਂ, ਹਾਂ ਹਾਂ,
ਉਹ ਕਹਿੰਦੇ ਮਿਹਣੇ ਮੂਹਣੇ ਦੇਣ ਲੱਗ ਗਿਆ ਵੀ ਜੇ ਤੂੰ ਚਾਚਾ ਮੇਰੀ ਇੰਨੀ ਗੱਲ ਨਹੀਂ ਮੰਨਦਾ, ਮੈਂ ਵੀ ਨਹੀਂ ਘਰੇ ਜਾਂਦਾ, ਮੈਂ ਗੱਡੀ ਥੱਲੇ ਆਊਂ।
ਅੱਛਾ,
ਮਾਨਸਾ ਰੇਲਵੇ ਲਾਈਨ ਹੁੰਦੀ।
ਓਹੋ,
ਹਾਂ, ਉਹ ਚਲੋ ਉਹਨੇ ਜਾ ਕੇ ਮਤਲਬ ਇਮੋਸ਼ਨਲ ਕਰ ਲਿਆ।
ਹਾਂ,
ਇਮੋਸ਼ਨਲ ਕਰਕੇ ਉਹ ਨਾਲ ਲੈ ਗਿਆ ਆਪਦੇ ਚਾਚੇ ਨੂੰ, ਬੰਦੂਕ ਵੀ ਲੈ ਗਏ।
ਅੱਛਾ
ਜਾ ਕੇ ਉਹ ਕਹਿੰਦਾ ਪਤਾ ਕਰ ਕਿੱਥੇ ਆ। ਉਹ ਰਾਜ ਕੌਰ ਤੀ ਉਹਦਾ ਨਾਂ, ਗੱਜਣ ਬੈਲੀ ਉਹ ਮਾਲਕ ਦੀ ਜਿਹਦੇ ਉਹ ਜਾਂਦੀ ਹੁੰਦੀ।
ਅੱਛਾ, ਠੀਕ ਹੈ। ਜਾਂਦੀ ਹੁੰਦੀ ਸੀ,
ਉਹ ਜਦੋਂ ਪਤਾ ਕਰਿਆ, ਉਹ ਕਹਿੰਦਾ ਵੀ ਇੱਥੇ ਕੋਈ ਖੇਤ ਆ ਜੰਡ ਵਾਲਾ, ਉੱਥੇ ਉਹ ਛੋਲੇ ਛਾਲੇ ਵੱਢਦੇ ਨੇ ਵੀ ਉੱਥੇ ਤੂੰ ਉੱਥੇ ਨੇ।
ਹਾਂ, ਉੱਥੇ ਜਾ ਕੇ, ਹਾਂ।
ਹਾਂ, ਉਹ ਕਹਿੰਦਾ ਚੱਲ ਫਿਰ ਨਾਲ। ਜਦੋਂ ਜਾ ਕੇ ਦੇਖੇ ਵੀ ਉਹ ਵੱਢੀ ਜਾਂਦੇ ਨੇ ਸਾਹਮਣੇ, ਉਹ ਮੁੰਡਾ ਪਾਸੇ ਕਰਤਾ ਸੰਤ, ਦੋਏ ਉਹ ਮਾਰੇ।
ਉਹ ਵੱਡੀ ਜਾਂਦਾ, ਹਾਂ। ਉਹ ਮਾਰੇ, ਅੱਛਾ।
ਉਹ ਮਾਰਨ ਤੋਂ ਬਾਅਦ ਕੀ ਹੋਇਆ, ਉਦੋਂ ਅੰਗਰੇਜ਼ਾਂ ਦਾ ਰਾਜ ਹੋ ਗਿਆ।
ਹਾਂ।
ਉਹ ਰਾਜ ਦੇ ਵਿੱਚ ਫਿਰ ਕਹਿੰਦੇ ਵੀ ਜਿੱਥੇ ਬੰਦਾ ਮਾਰਦੇ ਉੱਥੇ ਹੀ ਫਾਂਸੀ ਦਿੰਦੇ।
ਅੱਛਾ, ਉਸ ਟਾਈਮ 'ਚ।
ਹਾਂ, ਉੱਥੇ ਕੋਈ ਜੰਡ ਸੀ।
ਹਾਂ।
ਹੁਣ ਵਿੱਚੇ ਦਾ ਕਹਿੰਦੇ ਵੀ ਉਹ ਜੰਡ ਨਾਲ ਫਾਂਸੀ ਦੇਤਾ ਬਾਬੇ ਨੂੰ, ਸੁੱਚੇ ਸੂਰਮੇ ਨੂੰ।
ਹਾਂ, ਸੂਰਮੇ ਨੂੰ।
ਵਿੱਚੇ ਗੱਲ ਲੋਕ ਆਖਦੇ ਨੇ ਵੀ ਜੰਡ ਨਾਲ ਨਹੀਂ, ਉੱਥੇ ਕੋਈ ਗੱਡਾ ਲਾ ਲਿਆ, ਗੱਡੇ ਦੇ ਜੂੜੇ ਨਾਲ ਦੇ ਤਾਂ ਚੱਕ ਲਿਆ।
ਗੱਡਾ, ਹਾਂ, ਜਦੋਂ ਤਹਾਂ, ਹਾਂ, ਤਾਂ ਕਰ, ਠੀਕ ਹੈ।
ਵੀ ਇਹ ਇਸ ਤਰ੍ਹਾਂ ਬਾਬੇ ਦੀ ਜਿਹੜਾ ਅੰਤ ਹੋ ਗਿਆ।
ਅੰਤ ਹੋ ਗਿਆ, ਠੀਕ ਹੈ, ਠੀਕ ਹੈ।
ਆਹ ਕਹਾਣੀ ਹੈ ਬਾਬੇ ਦੀ।
ਹਾਂ, ਉੱਥੇ ਸਮਾਧ ਵੀ ਬਣੀ ਹੋਈ ਆ ਗਹਿਰੀ ਭਾਗੀ।
ਸਮਾਧ ਵੀ ਬਣੀ ਹੋਇਆ ਗਹਿਰੀ ਭਾਗੀ, ਨਾਨਕਾ ਪਿੰਡ ਆ।
ਅੱਛਾ, ਗਹਿਰੀ ਭਾਗੀ ਜਦੋਂ ਸੁੱਚੇ ਸੂਰਮੇ ਨੂੰ ਕਹਿੰਦੇ ਫਾਂਸੀ ਦੇਣ ਲੱਗੇ ਸੀਗੇ, ਇਤਿਹਾਸ ਦੇ ਵਿੱਚ ਆਉਂਦਾ ਕਹਿੰਦੇ ਵੀ ਉਹਨੂੰ ਬਚਾਉਣ ਵਾਸਤੇ ਕੋਈ ਚਿੱਠੀ ਭੇਜੀ ਗਈ ਸੀ ਉੱਪਰੋਂ, ਉਹ ਵੀ ਕੋਈ ਕਹਾਣੀ ਹੈਗੀ ਹੈ?
ਨਹੀਂ, ਉਸ ਤਰ੍ਹਾਂ ਦਾ ਤਾਂ ਚਲੋ ਉਹਦੇ ਵਾਸਤੇ ਸਿਫਾਰਸ਼ਾਂ ਤਾਂ ਬਹੁਤ ਸੀ ਬਾਬੇ ਨੂੰ ਛੱਡਿਆ ਜਾਵੇ।
ਹਾਂ।
ਚਲੋ ਹੁਣ ਵੀ ਹੁੰਦੀਆਂ ਨੇ, ਉਦੋਂ ਵੀ ਹੋਈਆਂ। ਚਲੋ ਨਹੀਂ ਛੱਡਿਆ ਅੰਗਰੇਜ਼ਾਂ ਨੇ, ਰਾਜੇ ਨੇ ਛੱਡਤਾ, ਰਾਜੇ ਕੋਲ ਸਿਫਾਰਸ਼ਾਂ ਗਈਆਂ, ਰਾਜੇ ਨੇ ਤਾਂ ਬਰੀ ਕਰਤਾ ਸੀ।
ਅੱਛਾ, ਬਰੀ ਕਰਤਾ ਸੀਗਾ।
ਹਾਂ।
ਉਹ ਸੁੱਚੇ ਆਪਣਾ ਜਿਵੇਂ ਸੁੱਚੇ ਸਿੰਘ ਸੂਰਮੇ ਦੇ ਚਾਚੇ ਤਾਇਆਂ ਚੋਂ ਕੋਈ ਪਰਿਵਾਰ ਚੋਂ ਕੋਈ ਹੈਗਾ ਵੀ ਘੁੱਕਰ ਦੇ ਕੋਈ ਇਸ ਤਰ੍ਹਾਂ ਪਰਿਵਾਰ ਚੋਂ?
ਨਹੀਂ,
ਜਿਵੇਂ ਤੁਸੀਂ ਆਹ ਮੈਨੂੰ ਨਾ ਇਹ 'ਚ ਨਾਮ ਜਿਹੜੇ ਲਿਖੇ ਹੋਏ ਨੇ ਥੋੜਾ ਜਿਹਾ ਦੱਸੋਗੇ ਵੀ ਕਿਵੇਂ ਲਿਖੇ ਨੇ ਤੁਸੀਂ ਨੇ ਉਹ?
ਇੱਥੇ ਸਾਡੇ ਜਵੰਦੇ ਪਰਿਵਾਰ ਨੇ, ਉਹ ਪਰਿਵਾਰ।
ਠੀਕ ਹੈ ਜੀ। ਆ ਇੱਕ ਪਹਿਲਾਂ ਦੱਸ ਰਹੇ ਸੀ ਤੁਸੀਂ ਇੱਧਰ ਨਾਮ ਪੜ੍ਹ ਪੜ੍ਹ ਕੇ ਵੀ ਉਹਨਾਂ ਦੇ ਉਹ ਸੀਗੇ।
ਹਾਂ, ਅੱਛਾ, ਉਹ ਮਤਲਬ ਉਹ ਘੁੱਕਰ ਦਾ ਹੈਗਾ।
ਹਾਂ, ਉਹ ਹਾਂ, ਉਹ ਮਾੜਾ ਜਿਹਾ ਦੱਸੋ ਮੈਨੂੰ।
ਇਹ ਜਿਹੜਾ ਘੁੱਕਰ ਸੀ, ਇਹ ਨੰਬਰਦਾਰ ਸੀ ਚਹਿਲਾਂ ਚੋਂ।
ਠੀਕ ਹੈ, ਚਹਿਲਾਂ ਚੋਂ।
ਬੱਗਾ ਨੰਬਰਦਾਰ ਸੀ, ਵੱਡਾ ਭਰਾ ਇਹਦਾ।
ਹਾਂ।
ਬਿਸ਼ਨ ਸਿੰਘ ਉਦੋਂ ਛੋਟਾ ਸੀ, ਹਰਨਾਮ ਉਦੋਂ ਛੋਟਾ ਸੀ, ਘੁੱਕਰ ਉਦੋਂ ਛੋਟਾ ਸੀ।
ਅੱਛਾ, ਚਾਰ ਭਰਾ ਸੀਗੇ ਇਹ।
ਚਾਰ ਭਰਾ ਸੀ ਘੁੱਕਰ ਹੋਰੇ।
ਠੀਕ ਹੈ ਜੀ।
ਬੱਗੇ ਦੇ ਤਾਂ ਉਦੋਂ ਬਾਅਦ ਵਧਾਵਾ ਤੇ ਸੁਹਾਵਾ ਦੋ ਨੰਬਰਦਾਰ ਪੁੱਤਰ ਹੋਏ।
ਪੁੱਤਰ ਹੋਏ, ਠੀਕ ਹੈ।
ਇਹ ਚੋਂ ਵਧਾਵਾ ਨੰਬਰਦਾਰ ਰਿਹਾ ਤੇ ਨਾ ਸੁਹਾਵਾ ਨੰਬਰਦਾਰ, ਸੁਹਾਵੇ ਦਾ ਤੇਜਾ ਸਿੰਘ, ਤੇਜਾ ਸਿੰਘ ਦਾ ਫਿਰ ਵਿਸਾਖਾ ਸਿੰਘ, ਇਹ ਪੀੜ੍ਹੀ ਹੈਗੀ।
ਹਾਂ। ਹਾਂ, ਸੁਹਾਵਾ ਨੰਬਰਦਾਰ ਹੈਗੇ ਨੇ, ਉਹ ਹੈਗੀ ਆ, ਠੀਕ ਹੈ।
ਅੱਛਾ, ਉਸ ਤੋਂ ਬਾਅਦ ਬਿਸ਼ਨ ਸਿੰਘ ਦੇ ਜੀਤਾ ਸਿੰਘ ਤੇ ਜੰਗੀਰ ਦੋ ਪੈਦਾ ਹੋਏ।
ਠੀਕ ਹੈ ਜੀ।
ਜੰਗੀਰ ਦੀ ਔਲਾਦ ਵੀ ਇੱਥੇ ਹੈਗੀ, ਜੀਤੇ ਦੇ ਸ਼ਾਇਦ ਹੈ ਨਹੀਂ ਸੀ ਔਲਾਦ, ਬੇਔਲਾਦਾ ਸੀ।
ਹਾਂ। ਬੇਲਾ ਦਾ ਸੀ, ਠੀਕ ਹੈ।
ਹਰਨਾਮ ਦੇ ਇੱਕ ਲੜਕੀ ਹੋਈ ਸੋਧਾ, ਉਹਦਾ ਪਰਿਵਾਰ ਮਤਲਬ ਉੱਥੇ ਹੋ ਗਿਆ।
ਹਾਂ। ਠੀਕ ਹੈ।
ਅੱਛਾ, ਘੁੱਕਰ ਦਾ ਇੱਕ ਪੁੱਤਰ ਸੀ ਇੰਦਰ, ਉਹ ਸਿੰਗਾਪੁਰ ਚਲਿਆ ਗਿਆ ਉਦੋਂ ਜਦੋਂ ਇਸ ਤਰ੍ਹਾਂ ਦੀ ਕਤਲੋਗਾਰਤ ਇੱਥੇ ਹੋ ਗਈ, ਉਹਦਾ ਨਹੀਂ ਪਤਾ ਹੁਣ।
ਹਾਂ। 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 ਠੀਕ ਹੈ।
ਬਸ ਇਹ ਪਰਿਵਾਰ ਨੇ, ਕੋਈ ਸੰਪਰਕ ਨਹੀਂ ਹੋਇਆ।
ਉਦੋਂ ਬਾਅਦ ਉਹਦੇ ਨਾਲ ਕੋਈ ਸੰਪਰਕ ਨਹੀਂ ਹੋਇਆ ਹੈਗਾ।
ਤੇ ਸੁੱਚਾ ਸਿੰਘ ਦੇ ਕੋਈ ਮਤਲਬ ਹੁਣ ਜਵੰਦੇ ਪਰਿਵਾਰ ਨੇ ਉਹਦੇ ਸਕੇ ਲਾਣਿਆਂ ਚੋਂ ਜਿਨ੍ਹਾਂ ਨੂੰ ਉਸ ਟਾਈਮ ਜਾਇਦਾਦ ਮਿਲੀ ਵਗੈਰਾ ਇਸ ਤਰ੍ਹਾਂ ਦਾ।
ਠੀਕ ਹੈ।
ਤੇ ਆਹ ਜਗ੍ਹਾ ਵੀ ਜਵੰਦੇ ਪਰਿਵਾਰ ਨੇ ਛੱਡੀ ਆ।
ਠੀਕ ਹੈ। ਅੱਛਾ, ਉਹਨਾਂ ਨੇ ਛੱਡੀ ਹੋਈ ਆ।
ਤੇ ਹਾਂ,
ਅੱਛਾ, ਜੇ ਇਹਨਾਂ ਦੇ ਘਰ ਦੀ ਗੱਲ ਕਰੀਏ, ਘਰ ਕਿੱਥੇ ਜੇ ਸੀ?
ਘਰ ਇਹਨਾਂ ਦਾ ਪਿੰਡ ਸੀਗਾ, ਤਿੰਨੇ ਪੱਤੀਆਂ ਤੋਂ ਵੱਖਰੋ ਵੱਖਰੇ ਘਰ ਸੀ ਇਹਨਾਂ ਦਾ।
ਅੱਛਾ ਅੱਛਾ।
ਉਹ ਮਤਲਬ ਘੁੱਕਰ ਦਾ ਚਹਿਲਾਂ ਪੱਤੀ ਤੇ ਇੱਧਰ ਹੈਬਤੀਆ ਪੱਤੀ ਕਹਿੰਦੇ ਨੇ, ਇਹ ਮਪਾਲ ਪੱਤੀ ਸੀ।
ਠੀਕ ਹੈ। ਅੱਛਾ ਬਾਪੂ ਜੀ, ਆਪਾਂ ਜ਼ਮੀਨ ਦੀ ਗੱਲ ਕਰੀਏ ਵੀ ਉਹਨਾਂ ਦੇ ਨਾਂ ਕੋਈ ਜ਼ਮੀਨ ਥਾਂ ਬੋਲਦੀ ਹੈ?
ਨਹੀਂ ਬੋਲਦੀ, ਬਸ ਉਹਦਾ ਪੁਰਾਣੀਆਂ ਗੱਲਾਂ ਹੋ ਗਈਆਂ। ਉਸ ਤੋਂ ਬਾਅਦ ਕੀ ਹੋਇਆ, ਦੇਸ਼ ਆਜ਼ਾਦ ਹੋ ਗਿਆ 1947 ਚ, ਨਵੀਂ ਮਰੱਬਾਬੰਦੀ ਬਣ ਗਈ।
ਪੁਰਾਣੀਆਂ ਗੱਲਾਂ ਨੇ, ਹਾਂ। ਉਦੋਂ ਬਾਅਦ ਉਹ, ਹਾਂ, ਜਿਹਦਾ ਕਬਜ਼ਾ ਸੀ ਉਹਦੇ ਨਾਮ ਮਰੱਬਾ ਬਣਦਾ।
ਉਹ ਉਸ ਤਰ੍ਹਾਂ ਦੇ ਜਿਹੜੇ ਕੋਈ ਹੱਕੀ ਹੋਣਗੇ।
ਅੱਛਾ, ਇੱਕ ਤੁਸੀਂ ਇੱਕ ਆਪਾਂ ਉਹਦੀ ਗੱਲ ਕਰ ਰਹੇ ਸੀਗੇ ਜਿਹੜੀ ਸੁੱਚੇ ਸਿੰਘ ਸੂਰਮੇ ਦੇ ਨਾਂ ਤੇ FIR ਕੱਟੀ ਹੋਈ ਹੈ।
ਉਹ ਕੋਈ 1901 ਦੀ ਮੈਨੂੰ ਪਤਾ ਲੱਗਿਆ ਸੀ ਵੀ ਕੋਈ ਭੀਖੀ ਥਾਣੇ 'ਚ ਕੱਟੀ ਹੈ, ਥਾਣਾ ਬਾਹਲਾ ਪੁਰਾਣਾ। ਇਹ ਸੁਨਾਮ ਨੂੰ ਬਿਲੋਂਗ ਕਰਦਾ ਸੀ ਥਾਣਾ।
ਅੱਛਾ।
ਉਸ ਵੇਲੇ ਦੀ ਕੋਈ FIR, ਉਹ ਮੇਰੀ ਗੱਲ ਵੀ ਹੋਈ ਸੀ, ਉਹ ਮੈਨੂੰ ਹਜੇ ਤੇ ਮੈਥੋਂ ਕਢਾਈ ਨਹੀਂ ਗਈ।
ਅੱਛਾ ਅੱਛਾ, ਮੈਂ ਫਿਰ ਕਢਵਾਓ, ਆਪਾਂ ਉਹ ਵੀ ਹਾਂ ਰੂਬਰੂ ਕਰਾਂਗੇ।
ਹੁਣ ਵੀ ਗੱਲ ਹੋਈ ਸੀ, ਕਹਿੰਦੇ ਕਢਾ ਲਈ। ਉਹ ਉਰਦੂ 'ਚ ਲਿਖੀ ਆ, ਜੇ ਨਿਕਲੀ ਤਾਂ ਆਪਾਂ ਨੂੰ ਹੋਰ ਜਾਣ ਕੇ।
ਹਾਂ, ਅੱਛਾ, ਉਹ ਤਾਂ ਉਰਦੂ 'ਚ ਤਾਂ ਨਹੀਂ, ਉਰਦੂ 'ਚ ਤਾਂ ਨਾਲ ਦੀ ਨਾਲ ਨਾ ਗੂਗਲ ਤੇ ਆਪਾਂ ਉਹ ਕਰ ਲਾਂਗੇ, ਟਰਾਂਸਲੇਟ ਕਰ ਲਾਂਗੇ, 1 ਮਿੰਟ 'ਚ ਹੋ ਜੂਗੀ।
ਹਾਂ, ਸਰਚ ਹੋ ਜੂ, ਟਰਾਂਸਲੇਟ ਹੋ ਜੂ, ਕੋਈ ਗੱਲ ਨਹੀਂ, ਉਹ ਤਾਂ ਕਰ ਲਾਂਗੇ, ਪਰ ਅਜੇ ਮੈਨੂੰ ਵਿਹਲੇ ਨਹੀਂ, ਕਢਾ ਲਵੇ ਕਦੇ।
ਹਾਂ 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 ਹਾਂ, ਉਹ ਵੀ ਜ਼ਰੂਰ ਕਢਵਾਓ।
ਹੁਣ ਇੱਥੇ ਆ ਬਾਬਾ ਗੁਰਦਿਆਲ ਦਾਸ ਤਕਰੀਬਨ 40 ਸਾਲ ਹੋ ਗਏ ਹੋਣਗੇ ਇਹਨੂੰ ਬੈਠੇ ਨੂੰ, ਬਜ਼ੁਰਗ ਹੋ ਗਏ ਹੁਣ, ਇਹੀ ਸੇਵਾ ਕਰਦੇ ਨੇ।
ਹਾਂ,
ਜਾਂ ਇੱਥੇ ਜਿਹੜੇ ਜਵੰਦੇ ਪਰਿਵਾਰ ਨੇ ਸਾਰੇ, ਗੁਰਸੇਵਕ ਹੋਰੀ, ਗੁਰਤੇਜ ਹੋਰੀ, ਉਹ ਇੱਥੇ ਆ ਸੇਵਾ ਕਰਾਉਂਦੇ ਨੇ। ਹੁਣ ਆ ਡੇਰਾ ਉੱਚਾ ਵੀ ਚੱਕਿਆ, ਹੋਰ ਸੰਗਤ ਵੀ ਲੱਗਦੀ ਆ ਪਿੰਡ ਦੀ।
ਠੀਕ ਹੈ ਜੀ। ਅੱਛਾ, ਇੱਕ ਮੈਂ ਛੋਟੀ ਜਿਹੀ ਬੇਨਤੀ ਕਰੂੰਗਾ ਨਾ, ਤੁਹਾਡਾ ਸਾਰਾ ਪਿੰਡ ਵੀ ਦੇਖੂਗਾ ਵੀਡੀਓ, ਤੇ ਮੈਂ ਇੱਕ ਬੇਨਤੀ ਮੈਂ ਤੁਹਾਨੂੰ ਵੀ ਕਰਦਾ ਵੀ ਇੱਕ ਕਮਰੇ ਦੇ ਵਿੱਚ ਨਾ ਆਹ ਇਤਿਹਾਸ ਨੂੰ ਥੋੜਾ ਜਿਹਾ ਵੱਡਾ ਕਢਵਾ ਕੇ ਕਰਵਾ ਕੇ, ਕਿਉਂਕਿ ਜਿਹੜਾ ਤੁਸੀਂ ਸੁੱਚਾ ਸਿੰਘ ਸੂਰਮੇ ਦੇ ਫਾਦਰ ਸਾਹਿਬ ਸੁੰਦਰ ਤੇ ਮੰਦਰ ਦੀ ਹਨਾ ਮਿਸਟੇਕ, ਕਿਉਂਕਿ ਉਦੋਂ ਕੰਪਿਊਟਰ ਨਹੀਂ ਸੀ, ਉਦੋਂ ਐ ਹੱਥਾਂ ਨਾਲ ਲਿਖਦੇ ਸੀਗੇ, ਇਸੇ ਕਰਕੇ ਉਹ ਮਿਸਟੇਕ ਰਹਿ ਗਈ।
ਕੋਈ ਨਹੀਂ। ਹੂੰ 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 ਹਾਂ ਹਾਂ ਹਾਂ, ਮਿਸਟੇਕ।
ਜੇ ਆਪਾਂ ਇਹਨੂੰ ਕੰਪਿਊਟਰਾਈਜ਼ਡ ਕਰਕੇ ਹੁਣ ਤਾਂ ਤੁਸੀਂ ਕੱਲਾ ਕੱਲਾ ਸ਼ਬਦ ਦੱਸ ਦੋਗੇ ਹਨਾ, ਹੁਣ 15-20 ਸਾਲ ਨੂੰ 50 ਸਾਲ ਨੂੰ ਆਪਾਂ ਰਹੀਏ ਨਾ ਰਹੀਏ, ਵੀ ਇਹਦਾ ਜੇ ਇੱਕ ਕਮਰੇ ਦੇ ਵਿੱਚ ਇੱਕ ਇਤਿਹਾਸ ਉਸ ਟਾਈਪ ਦੀਆਂ, ਜਿਵੇਂ ਤੁਸੀਂ ਆਪਦੇ ਜਿਵੇਂ ਉਸ ਟਾਈਮ ਦਾ ਬਿਆਨ ਕਰੋਗੇ ਤੇ ਜਿਹੜੀਆਂ ਇੱਕ ਫੋਟੋਆਂ ਬਣਾਉਂਦੇ ਹੁੰਦੇ ਨੇ, ਹੱਥ ਨਾਲ ਫੋਟੋਆਂ ਬਣਾਉਂਦੇ ਨੇ, ਉਸ ਸਮੇਂ ਦੀਆਂ ਉਸ ਤਰ੍ਹਾਂ ਦੀਆਂ ਫੋਟੋਆਂ ਤਿਆਰ ਕਰਕੇ ਇੱਕ ਕਮਰਾ ਤਿਆਰ ਕੀਤਾ ਜਾਵੇ ਸੁੱਚਾ ਸਿੰਘ ਸੂਰਮਾ ਦਾ ਹਨਾ, ਬਾਹਰੋਂ ਆਉਣ ਲੋਕ ਦੇਖਣ, ਉਹ ਚੀਜ਼ ਨੂੰ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਹੂੰ ਹੂੰ ਨਹੀਂ, ਮੈਂ ਵਧੀਆ ਦੇਣਾ ਕਰਾਂਗੇ ਜੇ ਕੋਸ਼ਿਸ਼ ਹੋਈ।
ਹਾਂ, ਇਹ ਚੀਜ਼ ਜ਼ਰੂਰ ਪਿੰਡ ਦੇ ਸਾਥ ਦੇ ਨਾਲ, ਕਿਉਂਕਿ ਬਹੁਤ ਵੱਡਾ।
ਮੈਂ ਸ਼ੁਰੂ ਕਰਿਆ ਪਿੰਡ ਦਾ ਇਤਿਹਾਸ, ਮੈਂ ਪਿੰਡ ਦਾ ਇਤਿਹਾਸ ਸ਼ੁਰੂ ਕਰਿਆ, ਉਹਦੇ ਵਿੱਚ ਹੀ ਪਾਵਾਂਗੇ ਇਹਨੂੰ।
ਹਾਂ ਹਾਂ, ਠੀਕ ਹੈ
ਤੇ ਬਾਬੇ ਦਾ ਇੱਥੇ ਲਿਖ ਕੇ ਲਾਵਾਂਗੇ। ਇਹ ਨਾ ਉਸਾਰੀ ਦੀ ਨਾ ਬਿਲਡਿੰਗ ਹੁਣ ਦੁਬਾਰੇ ਆਹ ਵੀ ਮਤਲਬ ਲਿਫਟ ਕਰੀ ਆ, ਉਹ ਨਵੀਂ ਬਣਾਈ ਆ ਸਮਾਧੀ, ਆਹ ਕਮਰੇ ਪਾਏ ਨੇ।
ਠੀਕ ਹੈ, ਹਾਂ, ਨਵੀਂ ਬਣਾਤੀ, ਠੀਕ ਹੈ ਠੀਕ ਹੈ।
ਇਹਨੂੰ ਮੁਕੰਮਲ ਹੋਣ ਲੈਣ ਦਿਓ, ਜਦੋਂ ਮੁਕੰਮਲ ਹੋ ਗਿਆ ਫੇਰ ਇੱਥੇ ਬਣਾਵਾਂਗੇ ਮੇਲਾ।
ਅੱਛਾ, ਇੱਕ ਮੇਲੇ ਬਾਰੇ ਦੱਸ ਦਿਓ, ਇੱਕ ਮੇਲੇ ਬਾਰੇ ਦੱਸੋ।
ਇੱਥੇ ਇੱਕ ਤਾਂ ਭਾਦੋਂ ਚ ਲੱਗਦਾ ਸਾਡਾ ਹੁਣ ਲੱਗਣਾ, ਭਾਦੋਂ ਚ ਲਾ ਲਓ ਤੁਸੀਂ ਵੀ ਕਦੋਂ ਜੇ ਹੋਊਗਾ, 10ਵੀਂ ਭਾਦੋਂ ਦੀ ਆ।
ਹੁਣ ਕਦੋਂ ਲੱਗਣਾ ਭਾਦੋਂ ਚ? 10ਵੀਂ ਭਾਦੋਂ ਦਾ। ਇੱਕ ਚੇਤ ਚ ਕਦੋਂ ਲੱਗਦਾ?
ਇੱਕ ਚੇਤ ਚ,
10ਵੀਂ ਦਾ ਹੀ।
ਚੇਤ ਦਾ ਵੀ 10ਵੀਂ ਦਾ ਹੀ।
ਅੱਛਾ ਬਾਬਾ ਜੀ, ਵੀ ਚਲੋ ਆਪਾਂ ਸੁੱਚਾ ਸਿੰਘ ਸੂਰਮਾ ਨੂੰ ਇਹ ਬਹੁਤ ਸਾਰੇ ਲੋਕ ਸਵਾਲ ਕਰਨਗੇ, ਮੇਰਾ ਲਾਸਟ ਸਵਾਲ ਹੈ ਇਹ, ਜਿਹੜਾ ਹੁਣ ਸੁੱਚਾ ਸਿੰਘ ਸੂਰਮਾ ਇੱਕ ਸੂਰਮਾ ਹੋਇਆ, ਵੀ ਉਹਦਾ ਮਤਲਬ ਕਿ ਆਪਾਂ ਸਮਾਧ ਬਣਾ ਕੇ ਮਤਲਬ ਪੂਜਾ ਇਹਦਾ ਵੀ ਕਿਉਂ ਕਰਦੇ ਆਪਾਂ?
ਨਹੀਂ, ਇਹ ਤਾਂ ਸੂਰ ਪੂਜਾ ਤਾਂ ਨਾਂ ਤਾਂ ਹੁਣ ਕਿਸੇ ਦਾ ਪੂਜਾ ਤਾਂ ਪੂਜਾ ਨਹੀਂ ਹੈਗੀ ਇਹ।
ਅੱਛਾ,
ਇਹ ਤਾਂ ਇੱਕ ਨਾਂ ਮਤਲਬ ਯਾਦਾਸ਼ਤ ਰੱਖਦੇ ਆ, ਯਾਦਾਸ਼ਤ ਹੈ ਤਾਂ।
ਯਾਦਾਸ਼ਤ, ਜਿਵੇਂ ਲੋਕਾਂ ਨੇ ਜਹਾਜ਼ ਚੜਾ ਰੱਖੇ ਨੇ, ਮੈਂ ਕਿਹਾ ਹਾਂ ਉਹ ਚੀਜ਼ ਹੀ ਕਹਿ ਰਿਹਾ ਸੀ ਮੈਂ।
ਹਾਂ ਹਾਂ ਹਾਂ, ਜ਼ਿਆਦਾ ਤਾਂ ਹੁਣ ਜਿਵੇਂ ਮਿਲਖਾ ਸਿੰਘ ਵਰਗਿਆਂ ਨੂੰ ਯਾਦ ਕਰਦੇ ਆ, PT Usha ਵਰਗਿਆਂ ਨੂੰ ਕਰਦੇ ਆ, ਇਹ ਸੂਰਮੇ ਨਾਂ ਤੇ ਯਾਦ ਕਰਦੇ ਆ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਸੂਰਮੇ ਦੇ ਨਾਂ ਤੇ ਯਾਦ ਹੈ ਤਾਂ ਦੋਸਤੋ ਹਾਂ ਠੀਕ ਹੈ, ਮਤਲਬ ਉਹ ਚੀਜ਼ ਨਹੀਂ ਹੈਗੀ ਜੇ ਲੋਕ ਚੱਕਰਾਂ 'ਚ ਪੈਣ।
ਹਾਂ, ਹੋਰ ਕੋਈ ਇਹ ਤੇ ਇਤਿਹਾਸ ਨਹੀਂ ਜੁੜਿਆ ਹੋਇਆ, ਇਹ ਤਾਂ ਅਸੀਂ ਯਾਦਾਸ਼ਤ, ਇਹ ਤਾਂ ਅਸੀਂ ਨਹੀਂ ਨਹੀਂ ਨਹੀਂ,
ਹੁਣ ਜਿਵੇਂ ਜਹਾਜ਼ ਚੜਾਏ ਪਏ ਨੇ ਤਾਂ ਉਹ ਚੀਜ਼ ਨਹੀਂ ਹੈਗੀ, ਜਾਂ ਨਿੰਮ ਬੰਨੇ ਪਏ ਨੇ, ਮੈਂ ਉਧਰ ਦੇਖ ਰਿਹਾ ਜਿਵੇਂ ਨਿੰਮ ਬੰਨੇ ਪਏ ਨੇ, ਉਹ ਵੈਸੀ ਖੁਸ਼ੀ ਤੋਂ।
ਅਸੀਂ ਤਾਂ ਯਾਦ ਕਰਨ ਵਾਸਤੇ। ਨਹੀਂ ਨਹੀਂ, ਨਿੰਮ ਤਾਂ ਚਲੋ ਆਓ ਬੀਬੀਆਂ ਆਉਂਦੀਆਂ ਨੇ ਖੁਸ਼ੀ 'ਚ, ਜਦੋਂ ਕਿਤੇ ਦਿਨ ਤਿਉਹਾਰ ਹੁੰਦਾ ਉਦੋਂ ਬੰਨ ਜਾਂਦੀਆਂ ਨੇ ਖੁਸ਼ੀ 'ਚ।
ਹਾਂ ਠੀਕ ਹੈ ਠੀਕ ਹੈ, ਕਿਉਂਕਿ ਉਹ ਸੂਰਮੇ ਹੋਏ ਨੇ, ਸੂਰਮੇ ਹੋਏ ਨੇ ਇਤਿਹਾਸ ਦੇ।
ਹੁਣ ਦੀਵਾਲੀ ਆ ਗਈ, ਦੀਵਾਲੀ ਵਾਲੇ ਦਿਨ ਪਰਿਵਾਰ ਇੱਥੇ ਆਉਂਦੇ ਨੇ ਸਾਰੇ, ਫਿਰ ਦੁਸਹਿਰਾ ਆ ਗਿਆ, ਫਿਰ ਕੋਈ ਹੋਰ ਲੋਹੜੀ ਆ ਗਈ, ਸ਼ਰਧਾ ਜੁੜੀ ਹੋਈ ਆ, ਸਾਰੇ ਆਉਂਦੇ ਨੇ।
ਆਉਂਦੇ ਨੇ, ਪਿੰਡ ਦੇ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ ਬਹੁਤ, ਆਉਂਦੇ ਨੇ ਤਾਂ ਸ਼ਰਧਾ ਬਣੀ ਰਹੂ।
ਜੇ ਲੋਕ ਆਉਣਗੇ ਤਾਂ ਸ਼ਰਧਾ ਬਣੀ ਰਹੂ, ਤਾਂ ਡੇਰੇ ਦੀ ਜਿਹੜੀ ਆਹ ਬਹੁਤ ਵਧੀਆ ਦਿਸੂਗਾ ਦਿੱਖ, ਜੇ ਨਹੀਂ ਕੋਈ
ਹਾਂ, ਤੇ ਮੈਂ ਫੇਰ ਦੁਬਾਰੇ ਗੁਜ਼ਾਰਿਸ਼ ਕਰੂੰਗਾ ਤੁਹਾਨੂੰ, ਬੇਨਤੀ ਕਰੂੰਗਾ ਵੀ ਆਹ ਇਤਿਹਾਸ ਨੂੰ, ਕਿਉਂਕਿ ਇਹ ਬਾਪੂ ਜੀ ਨੇ ਨਾ 2015 ਦੇ ਵਿੱਚ ਲਿਖੀ ਹੋਈ ਹੈ ਤੇ ਬਹੁਤ ਸੋਹਣਾ ਇਤਿਹਾਸ ਆ, ਕੱਲੀ ਕੱਲੀ ਗੱਲ ਪਰੋਈ ਹੋਈ ਹੈ। ਮੈਂ ਚਾਹੁੰਦਾ ਵੀ ਇਹ ਇਤਿਹਾਸ, ਕਿਉਂਕਿ ਮਾਲਵੇ ਦਾ ਬਹੁਤ ਵੱਡਾ ਸੂਰਮਾ ਹੋਇਆ, ਬਹੁਤ ਗੱਲਬਾਤ ਹੈ, ਗਾਣੇ ਫਿਲਮਾਂ ਦੇ ਵਿੱਚ ਵੀ ਹਨਾ, ਵੀ ਇਹ ਇਤਿਹਾਸ ਤੇ ਇਹ ਮਾਣ ਵੀ ਕਰਨਾ ਚਾਹੀਦਾ ਸਮਾ ਵਾਲਿਆਂ ਨੂੰ ਵੀ ਇੱਥੇ ਇੱਕ ਸੁੱਚਾ ਸੂਰਮਾ ਹੋਇਆ ਇਹਨਾਂ ਦੇ ਪਿੰਡ ਦਾ, ਜਿਹਦਾ ਨਾਂ ਅੱਜ ਤੱਕ ਵੀ ਹਨਾ, ਸਮਾ ਨਹੀਂ ਕੌਣ ਜਾਣਦਾ ਸਮਾ ਨੂੰ?
ਹਾਂਜੀ ਹਾਂਜੀ, ਮਸ਼ਹੂਰ ਕੀਤਾ।
ਹਨਾ, ਵੀ ਸੁੱਚੇ ਸੂਰਮੇ ਕਰਕੇ ਕਿੱਡਾ ਵੱਡਾ ਹਾਂ ਨਾਮ ਹੋਇਆ ਤੇ ਇਹ ਇਤਿਹਾਸ ਨੂੰ ਸਾਂਭਣਾ ਚਾਹੀਦਾ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਤਿ ਸ੍ਰੀ ਅਕਾਲ।
ਧੰਨਵਾਦ ਜੀ।